ਅੱਜ ਤਰਕਾਰ ਤੇ ਪੰਜਾਬ ਪੁਲਿਸ ਦੀ ਨਸ਼ੇ ਖਿਲਾਫ ਜੋ ਲੜਾਈ ਚੱਲ ਰਹੀ ਹੈ ਉਸ ਤੇ ਚੱਲਦਿਆਂ ਬਟਾਲਾ ਪੁਲਿਸ ਦੇ ਵੱਲੋਂ ਕਾਸਟੋ ਆਪਰੇਸ਼ਨ ਚਲਾਇਆ ਗਿਆ ਜਿੱਥੇ ਕਿ ਸ਼ਹਿਰ ਦੇ ਕੁਝ ਸ਼ਕਤੀ ਕੀ ਇਲਾਕੇ ਅਚਾਨਕ ਰੇਡ ਕੀਤੀ ਜਾਂਦੀ ਹੈ ਇਸ ਦੌਰਾਨ ਐਸਐਸਪੀ ਬਟਾਲਾ সোহেল ਕਾਸਿਮ ਮੀਰ ਵੀ ਨਾਲ ਮੌਜੂਦ ਹੁੰਦੇ ਨੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨਸ਼ੇ ਖਿਲਾਫ ਵੱਡੇ ਤੋਂ ਵੱਡਾ ਐਕਸ਼ਨ ਕਰ ਰਹੀ ਹੈ ਜਿੱਥੇ ਕਿ ਕਾਸਟੋ ਆਪਰੇਸ਼ਨ ਚਲਾਇਆ ਗਿਆ ਇਸ ਦਾ ਮਕਸਦ ਸੀ ਨਸ਼ੇ ਦੇ ਕਾਲਾ ਕੰਮ ਕਰਨ ਵਾਲਿਆਂ ਨੂੰ ਕਾਬੂ ਕਰਨਾ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਨਾ ਇਸ ਤਰ੍ਹਾਂ ਐਸਐਸਪੀ ਸੋਹਿਲ ਕਾਸਿਮ ਮੀਰ ਦਾ ਕਹਿਣਾ ਹੈ ਕਿ ਪਿਛਲੇ ਦਿਨਾਂ ਚ ਕਈ ਨਸ਼ੇ ਦੇ ਤਸਕਰਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਜਿਨ੍ਹਾਂ ਖਿਲਾਫ ਪੰਦੀ ਕਾਨੂੰਨੀ ਕਾਰਵਾਈ ਵੀ ਹੋਈ ਹੈ ਤੇ ਹੁਣ ਵੀ ਉਹਨਾਂ ਦੇ ਵੱਲੋਂ ਸ਼ੱਕੀ ਥਾਵਾਂ ਤੇ ਇਲਾਕਿਆਂ ਚ ਚੈਕਿੰਗ ਕੀਤੀ ਜਾ ਰਹੀ ਤੇ ਵੱਡੀ ਗਿਣਤੀ ਦੇ ਵਿੱਚ ਇਸ ਸ਼ਾਪੇਮਾਰੇ ਦੇ ਲਈ ਪੁਲਿਸ ਫੋਰਸ ਤਨਾਤ ਕੀਤੀ ਗਈ ਹੈ ਸਾਰੇ ਅਧਿਕਾਰੀਆਂ ਲਈ ਮਾਨਯੋਗ ਡੀਜੀਪੀ ਪੰਜਾਬ ਸਪੈਸ਼ਲ ਡੀਜੀਪੀ ਲਾ ਐਂਡ ਆਰਡਰ ਡੀਆਈਜੀ ਬਾਰਡਰ ਰੇਜ਼ ਦੇ ਦਿਸ਼ਾ ਨਿਰਦੇਸ਼ਾ ਹਿੰ ਅੱਜ ਅਕਰੋਸ ਸਟੇਟ ਆਫ ਪੰਜਾਬ ਵਕ ਵਕ ਜਿਹੜੇ ਪ੍ਰੋਪਰਟਲੀ ਡਰੱਗ ਹੌਟਸਪੌਟਸ ਹੈਗੇ ਨੇ ਜਾਂ ਜਿੱਥੇ ਸਾਨੂੰ ਲੱਗਦਾ ਕਿ ਨਸ਼ੇ ਦੀ ਵਿਕਰੀ ਹੈ ਜਾਂ ਕੰਜ਼ਮਪਸ਼ਨ ਹੈ ਇਹ ਹੌਜੇ ਸਪੌਟਸ ਆਈਡੈਂਟੀਫਾਈ ਕਰਕੇ ਅਕਰੋਸ ਅ ਸਟੇਟ ਕਾਸੋ ਆਪਰੇਸ਼ਨ ਕੀਤੇ ਜਾ ਰਹੇ ਨੇ ਐਂਡ ਉਸੇ ਲੜੀ ਦੇ ਵਿੱਚ ਆ ਜਿਹੜਾ ਰੇਲਵੇ ਲਾਈਨ ਹੈ ਇਨ ਪੁਲਿਸ ਡਿਸਟ੍ਰਿਕਟ ਬਟਾਲਾ ਤਾਂ ਇੱਥੇ ਅੱਜ ਅਸੀਂ ਕਾਸੋ ਕਰਾ ਰਹੇ ਨੇ ਤਾਂ ਕਾਫੀ ਇੱਥੇ ਅਸੀਂ ਆਈਡੈਂਟੀਫਾਈ ਕਰਦੇ ਹੈ ਆਫਟਰ ਟੇਕਿੰਗ ਲੋਕਾਂ ਦੇ ਇਨਪੁਟਸ ਲੈ ਕੇ ਇੰਟੈਲੀਜੈਂਸ ਦੇ ਇਨਪੁਟਸ ਲੈ ਕੇ ਕਿ ਜਿੱਥੇ ਜਿੱਥੇ ਪੋਸੀਬਲੀ ਹੌਟਸਪੌਟ ਹੋ ਸਕਦੇ ਨੇ ਥੋੜੇ ਧਿਆਨ ਚੀ ਹੋਗਾ ਫਰਮ 1 ਮਾਰਚ ਥਿਸ ਈਅਰ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਸਟਾਰਟ ਕੀਤੀ ਗਈ ਹੈ ਉਸੀ ਕੰਟੀਨਿਊੇਸ਼ਨ ਦੇ ਵਿੱਚ ਹੁਣ ਅਸੀਂ ਦੇਖ ਰਹੇ ਹਾਂ ਕਿ ਕਿੱਥੇ-ਕਿੱਥੇ ਹਜੇ ਵੀ ਕੁਝ ਕੰਟੀਨਿਊੇਸ਼ਨ ਹੈ ਡਰੱਗਸ ਦੀ ਜਾਂ ਵਿਕਰੀ ਹੈ ਤਾਂ ਉਸ ਨੂੰ ਰੋਕਣ ਲਈ ਜਾਂ ਉਹਨੂੰ ਫਰਦਰ ਕੰਟਰੋਲ ਕਰਨ ਲਈ ਅਸੀਂ ਅੱਜ ਇਹ ਜਿਹੜਾ ਕਾਸੋ ਆਪਰੇਸ਼ਨ ਇੱਥੇ ਚਲਾਇਆ ਤਾਂ ਇੱਥੇ ਕੁਝ ਇਨਪੁਟ ਸਿਗੀਆਂ ਤਾਂ ਡੀਐਸਪੀ ਸਾਹਿਬ ਮੈਨੂੰ ਬਰੀਫ ਕਰ ਰਹੇ ਸੀਗੇ ਇਹਦੇ ਵਿੱਚ ਜਦੋਂ ਆਪਰੇਸ਼ਨ ਚੱਲ ਰਿਹਾ ਸੀਗਾ ਕੁਝ ਬੰਦੇ ਫੜੇ ਵੀ ਗਏ ਹੈ ਸਮ ਰਿਕਵਰੀ ਹੈਜ਼ ਬੀਨ ਇਫੈਕਟਡ ਆਲਸੋ ਉਹ ਜਦੋਂ ਪ੍ਰੋਪਰਲੀ ਕੰਪਾਈਲ ਹੋ ਜਾਂਦਾ ਹੈ ਫਿਰ ਤੁਹਾਡੇ ਨਾਲ ਉਹ ਸ਼ੇਅਰ ਅਸੀਂ ਕਰਦੇ ਆ ਪਰ ਕਿੰਨੇ ਮੁਲਾਜ਼ਮ ਆਪਨੇ ਜੀਨਸ ਕੁੰਡਾ ਰਹੇ ਤੋ ਸਾਰੀ ਟੀਮ ਕਿਨੇ ਇਹਦੇ ਵਿੱਚ ਇਹ ਸਾਰਾ ਆਪਰੇਸ਼ਨ ਆਪਣੇ ਡੀਐਸਪੀ ਸਿਟੀ ਸਾਹਿਬ ਦੇ ਨਿਰਦੇਸ਼ ਚ ਅਸੀਂ ਕਰਾ ਰਹੇ ਨੇ ਕਰੀਬਨ 100 ਮੁਲਾਜ਼ਮ ਵਿਚ ਇਨਕਲੂਡ ਸਰਾਉਂਡ 20 ਲੇਡੀ ਫੋਰਸ ਤਾਂ ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਇਹ ਕਰਾ ਰਹੇ ਨੇ ਸਰ ਇਸ ਤਰ੍ਹਾਂ ਦੇ ਆਪਰੇਸ਼ਨ ਜਿਹੜੇ ਹੁੰਦੇ ਨੇ ਕਿੰਨੇ ਕੇ ਟਾਰਗੇਟ ਹੁੰਦੇ ਨੇ ਕੀ ਕੀ ਸਰ ਕੰਟਰੋਲ ਨਹੀਂ ਸੋ ਫਾਰ ਜਿਸ ਤਰ੍ਹਾਂ ਮੈਂ ਸ਼ੇਅਰ ਕਰਾ ਸੀਗਾ ਰਿਕਵਰੀ ਇਸ ਇਹਦੇ ਵਿੱਚ ਕੁਝ ਕੁਝ ਅਸੀਂ ਇਫੈਕਟ ਕਰ ਲਿਆ ਹੈਗੀਆਂ ਬਟ ਮੋਰ ショ ਇਹਦਾ ਇਹ ਫਾਇਦਾ ਇਹ ਹੁੰਦਾ ਇੱਕ ਵਿਜ਼ਿਬਿਲਟੀ ਫੈਕਟਰ ਜਾਂ ਇੱਕ ਡੈਟਰੈਂਸ ਫੈਕਟਰ ਵੀ ਹੁੰਦਾ ਹੈ ਐਂਡ ਲੋਕਾਂ ਨੂੰ ਨਾਲ ਦੇ ਨਾਲ ਇੱਕ ਕੰਫੀਡੈਂਸ ਮਿਲਦਾ ਹੈ ਕਿ ਪੁਲਿਸ ਦੀ ਪ੍ਰੈਜ਼ੈਂਸ ਹੈ ਜਾਂ ਜਿਹਨੂੰ ਆਪਾਂ ਡਰੱਗ ਹੌਟਸਪੌਟ ਕਹਿੰਦੇ ਹੈ ਉੱਥੇ ਪੁਲਿਸ ਦਾ ਗੀੜਾ ਵੱਜਦਾ ਹੈ ਵਿਜ਼ਿਬਿਲਟੀ ਵੱਜ ਜਾਂਦੀ ਹੈ ਫਿਰ ਲੋਕਾਂ ਨੂੰ ਵੀ ਕੰਫੀਡੈਂਸ ਹੁੰਦਾ ਹੈ ਇੰਪੋਰਟੈਂਟਲੀ ਮੈਂ ਇਹ ਵੇਖ ਲਿਆ ਕਿ ਜਿੱਥੇ ਆਪਾਂ ਕਰਦੇ ਹੈ ਫਿਰ ਉੱਥੋਂ ਦੇ ਲੋਕੀ ਸਾਨੂੰ ਅਪਰੋਚ ਕਰਦੇ ਹੈ ਕਿ ਫਲਾਣਾ ਬੰਦਾ ਇਹਦੇ ਵਿੱਚ ਮਲਬਸ ਹੈ ਤਾਂ ਉਹ ਇੱਕ ਜਿਹੜਾ ਕਨੈਕਟ ਹੈ ਪੁਲਿਸ ਔਰ ਪਬਲਿਕ ਦਾ ਉਹ ਵਧੀਆ ਹੋ ਜਾਂਦਾ ਹੈ ਇਸ ਲਈ ਇਹ ਤੋਂ ਡਰਕਸ ਕਰਦੇ ਵੀ ਕੋਈ ਚੱਲਦਾ ਪ੍ਰੋਪਰਟੀ ਜਿਹੜਾ ਸੀਜ਼ਰ ਹੈ ਉਹ ਕਾਫੀ ਸ਼ੁਰੂ ਤੋਂ ਅਸੀਂ ਕਰ ਰਹੇ ਨੇ ਤਾਂ ਉਹਦੇ ਵਿੱਚ ਕਰੀਬਨ 37 ਕਰੋੜ ਦੀ ਜਿਹੜੀ ਪ੍ਰੋਪਰਟੀ ਹੈ ਤਾਂ ਪੁਲਿਸ ਡਿਸਟ੍ਰਿਕਟ ਬਟਾਲੇ ਦੇ ਵਿੱਚ ਪਿਛਲੇ 1 ਕਾ ਦੇ ਸਾਲ ਚ ਅਟੈਚ ਹੋਈ ਓਵਰ ਅ ਪੀਰੀਅਡ ਆਫ ਟਾਈਮ ਤਾਂ ਜਿੰਨਾ ਕੋ ਮੈਨੂੰ ਯਾਦ ਹੈ ਕਰੀਬਨ 60 ਕੇਸਾਂ ਦੇ ਵਿੱਚ 100 ਪਲਸ ਜਿਹੜੇ ਅਕਿਊਜ਼ ਹੈ ਉਹਨਾਂ